Punjab twenty four seven T V ਦੇ ਅੰਤਰਰਾਸ਼ਟਰੀ ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਇੱਕ ਝਾਤ। ਪੋਪ ਫਰਾਂਸਿਸ ਦੇ ਅੰਤਮ ਸੰਸਕਾਰ ਸਮਾਰੋਹ ਵਿੱਚ ਲਗਭਗ ਢਾਈ ਲੱਖ ਲੋਕਾਂ ਦੇ ਸ਼ਾਮਲ ਹੋਣ ਦੀ ਸੰਭਾਵਨਾ ਹੈ। ਪੋਪ ਫਰਾਂਸਿਸ ਦਾ ਅੰਤਮ ਸੰਸਕਾਰ ਸ਼ਨੀਵਾਰ ਛੱਬੀ ਅਪ੍ਰੈਲ ਨੂੰ ਹੋਏਗਾ। ਵੈਟੀਕਨ ਨੇ ਕਿਹਾ ਹੈ ਕਿ ਉਹਨਾਂ ਦਾ ਅੰਤਮ ਸੰਸਕਾਰ ਸਥਾਨਕ ਸਮੇਂ ਅਨੁਸਾਰ ਸਵੇਰੇ ਦਸ ਵਜੇ ਹੋਏਗਾ। ਪੋਪ ਦਾ ਅੰਤਮ ਸੰਸਕਾਰ ਸੇਂਟ ਪੀਟਰਸ ਬੇਸਿਲਿਕਾ ਦੇ ਸਾਹਮਣੇ ਕੀਤਾ ਜਾਵੇਗਾ। ਦੁਨੀਆ ਭਰ ਤੋਂ ਘੱਟੋ-ਘੱਟ ਇੱਕ ਸੌ ਡੈਲੀਗੇਟ ਵੀ ਉਹਨਾਂ ਦੇ ਅੰਤਮ ਸੰਸਕਾਰ ਵਿੱਚ ਸ਼ਾਮਲ ਹੋਣ ਲਈ ਵੈਟੀਕਨ ਪਹੁੰਚ ਰਹੇ ਹਨ, ਜਿਸ ਕਾਰਨ ਉੱਥੇ ਸੁਰੱਖਿਆ ਬਹੁਤ ਸਖਤ ਹੋਣ ਦੀ ਉਮੀਦ ਹੈ। ਪੋਪ ਦੀ ਦੇਹ ਨੂੰ ਬੁੱਧਵਾਰ ਨੂੰ ਸੇਂਟ ਪੀਟਰਸ ਬੇਸਿਲਿਕਾ ਲਿਆਂਦਾ ਗਿਆ ਤੇ ਹਜ਼ਾਰਾਂ ਲੋਕ ਉਹਨਾਂ ਦੀ ਆਖਰੀ ਝਲਕ ਦੇਖਣ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਵੈਟੀਕਨ ਸਿਟੀ ਪਹੁੰਚ ਰਹੇ ਹਨ। ਅਗਲੀ ਖਬਰ ਆਪਾਂ ਕੈਨੇਡੀਅਨ ਚੋਣਾਂ ਨੂੰ ਲੈ ਕੇ ਕਰਦੇ ਹਾਂ ਜੀ। ਕੈਨੇਡੀਅਨ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਪਲੇਟਫਾਰਮ ਜਾਰੀ ਹੋ ਗਏ ਹਨ। ਟਰੰਪ ਨੂੰ ਜਵਾਬ ਦੇਣਾ ਤੇ ਕੈਨੇਡਾ ਦੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਸਤਾਹਠ ਪੰਨਿਆਂ ਦਾ ਲਿਬਰਲ ਪਾਰਟੀ ਦਾ ਪਲੇਟਫਾਰਮ ਹੈ, ਜਿਸ ਦੀ ਘੋਸ਼ਣਾ ਇਹਨਾਂ ਸ਼ਬਦਾਂ ਨਾਲ ਸ਼ੁਰੂ ਹੋਈ ਕਿ ਕੈਨੇਡਾ ਦੀ ਪ੍ਰਭੂਸੱਤਾ ਨੂੰ ਸੰਯੁਕਤ ਰਾਜ ਅਮਰੀਕਾ ਤੋਂ ਖਤਰਾ ਹੈ। ਦਸਤਾਵੇਜ਼ ਵਿੱਚ ਸੋਲਾਂ ਵਾਰ ਟੈਰਿਫ ਤੇ ਤੇਰਾਂ ਵਾਰ ਵਪਾਰ ਯੁੱਧ ਦਾ ਜ਼ਿਕਰ ਕੀਤਾ ਗਿਆ ਹੈ। ਤੀਹ ਪੰਨਿਆਂ ਦਾ ਦੂਸਰਾ ਪਲੇਟਫਾਰਮ ਜਿਹੜਾ ਉਹ ਪੀਸੀ ਪਾਰਟੀ ਦਾ ਹੈ, ਜਿਸ ਵਿੱਚ ਉਹਨਾਂ ਨੇ ਅਫੋਰਡੇਬਿਲਟੀ ਤੇ ਕ੍ਰਾਈਮ ਨੂੰ ਕੇਂਦਰ ਵਿੱਚ ਰੱਖ ਕੇ ਇਹ ਸਭ ਆਪਣਾ ਪਲੇਟਫਾਰਮ ਜਾਰੀ ਕੀਤਾ ਹੈ। ਇਸ ਵਿੱਚ ਸੱਤ ਵਾਰ ਟੈਰਿਫ ਦਾ ਜ਼ਿਕਰ ਕੀਤਾ ਗਿਆ ਹੈ ਤੇ ਸਿਰਫ ਇੱਕ ਵਾਰ ਵਪਾਰ ਯੁੱਧ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਦੋਵਾਂ ਧਿਰਾਂ ਇਸ ਸਾਲ ਲਈ ਆਪਣੀਆਂ ਵਿੱਤੀ ਯੋਜਨਾਵਾਂ ਵਿੱਚ ਅਮਰੀਕਾ ਤੇ ਕੈਨੇਡਾ ਦੇ ਰੈਸੀਪ੍ਰੋਕਲ ਟੈਰਿਫ ਤੋਂ ਅੰਦਾਜ਼ਨ ਵੀਹ ਬਿਲੀਅਨ ਡਾਲਰ ਦਾ ਰੈਵਨਿਊ ਪ੍ਰਾਪਤ ਹੋਣ ਦਾ ਜ਼ਿਕਰ ਕਰ ਰਹੀਆਂ ਹਨ। ਲਿਬਰਲ ਪਲੇਟਫਾਰਮ ਦਾਅਵਾ ਕਰਦਾ ਹੈ ਕਿ ਰੈਸੀਪ੍ਰੋਕਲ ਟੈਰਿਫ ਤੋਂ ਇਕੱਠਾ ਕੀਤਾ ਗਿਆ ਹਰ ਡਾਲਰ ਵਪਾਰ ਯੁੱਧ ਤੋਂ ਪ੍ਰਭਾਵਿਤ ਕਾਮਿਆਂ ਤੇ ਕਾਰੋਬਾਰਾਂ ਦੀ ਸੁਰੱਖਿਆ ਲਈ ਲਾਇਆ ਜਾਏਗਾ। ਪੋਲੀਵਰ ਨੇ ਕਿਹਾ ਕਿ ਇਹ ਪੈਸਾ ਟੈਕਸ ਕਟੌਤੀਆਂ ਤੇ ਉਦਯੋਗਾਂ ਨੂੰ ਨਿਸ਼ਾਨਾ ਸਹਾਇਤਾ ਰਾਹੀਂ ਕੈਨੇਡੀਅਨ ਨੂੰ ਵਾਪਸ ਕਰ ਦਿੱਤਾ ਜਾਏਗਾ। ਲਿਬਰਲ ਅੰਤਰਰਾਜੀ ਵਪਾਰ ਲਈ ਸਾਰੀਆਂ ਫੈਡਰਲ ਰੁਕਾਵਟਾਂ ਨੂੰ ਖਤਮ ਕਰਕੇ ਟੈਰਿਫ ਖਤਰੇ ਦਾ ਜਵਾਬ ਦੇਣ ਦਾ ਵਾਅਦਾ ਕਰ ਰਹੇ ਹਨ। ਉਹ ਛੇ ਪੁਆਇੰਟ ਅੱਠ ਬਿਲੀਅਨ ਡਾਲਰ ਦੇ ਰਾਸ਼ਟਰ ਨਿਰਮਾਣ ਪ੍ਰੋਜੈਕਟ ਫੰਡ ਅਤੇ ਬੰਦਰਗਾਹਾਂ, ਰੇਲਵੇ ਅਤੇ ਹਾਈਵੇ ਸਮੇਤ ਨਵੇਂ ਵਪਾਰਕ ਬੁਨਿਆਦੀ ਢਾਂਚੇ ਦੇ ਨਿਰਮਾਣ ਲਈ ਪੰਜ ਬਿਲੀਅਨ ਡਾਲਰ ਦਾ ਵਾਅਦਾ ਕਰ ਰਹੇ ਹਨ। ਪੀਸੀ ਦਾ ਕਹਿਣਾ ਹੈ ਕਿ ਉਹ ਵਪਾਰ ਯੁੱਧ ਦੁਆਰਾ ਨਿਸ਼ਾਨਾ ਬਣਾਏ ਗਏ ਆਟੋ ਵਰਕਰਾਂ ਦੀਆਂ ਨੌਕਰੀਆਂ ਦੀ ਰੱਖਿਆ ਲਈ ਦੋ ਸੌ ਪੱਚੀ ਮਿਲੀਅਨ ਡਾਲਰ ਦਾ ਕੀਪ ਕੈਨੇਡੀਅਨ ਵਰਕਿੰਗ ਫੰਡ ਵੀ ਸ਼ੁਰੂ ਕਰਨਗੇ ਅਤੇ ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨਾਲ ਇੱਕ ਨਵੇਂ ਮੁਕਤ ਵਪਾਰ ਸਮਝੌਤੇ ਨੂੰ, ਯਾਨੀ ਕਿ ਫ੍ਰੀ ਟ੍ਰੇਡ ਸਮਝੌਤੇ ਨੂੰ ਅੱਗੇ ਵਧਾਉਣਗੇ।
ਪੋਲੀਵਰ ਨੇ ਕੈਨੇਡਾ ਦੇ ਸਰੋਤ ਖੇਤਰ ਵਿੱਚ ਇੱਕ ਤੁਰੰਤ ਆਰਥਿਕ ਉਛਾਲ ਵੀ ਲਿਆਂਦਾ ਹੈ, ਜੋ ਕਿ ਪ੍ਰਭਾਵ ਮੁਲਾਂਕਣ ਐਕਟ, ਜਿਹਨੂੰ ਸੀ ਉਣਾਸਠ ਵੀ ਕਿਹਾ ਜਾਂਦਾ ਹੈ, ਸਮੇਤ ਵੱਖ-ਵੱਖ ਲਿਬਰਲ ਨੀਤੀਆਂ ਨੂੰ ਰੱਦ ਕਰਨ ਦੀ ਯੋਜਨਾਬੱਧ ਸ਼ੁਰੂਆਤ ਦੁਆਰਾ ਸ਼ੁਰੂ ਕੀਤਾ ਗਿਆ ਹੈ। ਪਲੇਟਫਾਰਮ ਦਾ ਦਾਅਵਾ ਹੈ ਕਿ ਉਹ ਇਕੱਲੇ ਉਪਾਅ ਨਾਲ ਹੀ ਚਾਰ ਸਾਲਾਂ ਵਿੱਚ ਲਗਭਗ ਇੱਕ ਬਿਲੀਅਨ ਦਾ ਜਿਹੜਾ ਰੈਵਨਿਊ ਉਹ ਪ੍ਰਾਪਤ ਹੋ ਸਕਦਾ ਹੈ। ਦੂਜੇ ਪਾਸੇ ਨੈਨੋ ਰਿਸਰਚ ਦੇ ਪੋਲ ਅਨੁਸਾਰ ਫੈਡਰਲ ਚੋਣ ਮੁਹਿੰਮ ਦੇ ਬੱਤੀਵੇਂ ਦਿਨ ਲਿਬਰਲ ਪਾਰਟੀ ਨੂੰ ਪੀਸੀ ਪਾਰਟੀ ਉੱਤੇ ਪੰਜ ਅੰਕਾਂ ਦੀ ਅਜੇ ਵੀ ਜਿਹੜੀ ਆ ਉਹ ਬੜ੍ਹਤ ਬਣੀ ਹੋਈ ਹੈ। ਨੈਨੋ ਰਿਸਰਚ ਦੁਆਰਾ ਵੀਹ ਬਾਈ ਅਪ੍ਰੈਲ ਨੂੰ ਕੀਤੇ ਗਏ ਤਿੰਨ ਦਿਨਾਂ ਦੇ ਰੋਲਿੰਗ ਸੈਂਪਲ ਵਿੱਚ ਲਿਬਰਲ ਪਾਰਟੀ ਨੂੰ ਪੀਸੀ ਪਾਰਟੀ ਉੱਤੇ ਚੁਤਾਲੀ ਪਰਸੈਂਟ ਦਾ ਵਾਧਾ ਦੱਸਿਆ ਜਾ ਰਿਹਾ ਹੈ, ਜੋ ਰਾਸ਼ਟਰੀ ਪੱਧਰ ਤੇ ਉਨਤਾਲੀ ਪਰਸੈਂਟ ਹੈ। ਨਾਲ ਕੁਝ ਅੰਕਾਂ ਨਾਲ ਇਹ ਅੱਗੇ ਹਨ। ਨਿਊ ਡੈਮੋਕ੍ਰੈਟਿਕ ਪਾਰਟੀ ਅੱਠ ਪ੍ਰਤੀਸ਼ਤ ਹੈ ਤੇ ਉਸ ਤੋਂ ਬਾਅਦ ਬਲਾਕ ਕਿਊਬੈਕਸ ਪੰਜ ਪ੍ਰਤੀਸ਼ਤ, ਗ੍ਰੀਨ ਪਾਰਟੀ ਆਫ ਕੈਨੇਡਾ ਤਿੰਨ ਪ੍ਰਤੀਸ਼ਤ ਤੇ ਪੀਪਲ ਪਾਰਟੀ ਆਫ ਕੈਨੇਡਾ ਇੱਕ ਪ੍ਰਤੀਸ਼ਤ ਦੇ ਉੱਤੇ ਹੈ। ਬਹਿਸ ਤੋਂ ਬਾਅਦ ਐਨਡੀਪੀ ਦਾ ਸਮਰਥਨ ਕਾਫੀ ਘਟ ਗਿਆ ਹੈ। ਸੀਟੀਵੀ ਨਿਊਜ਼ ਅਤੇ ਗਲੋਬ ਐਂਡ ਮੇਲ ਦੇ ਅਧਿਕਾਰਤ ਪੋਲਸਟਰ ਨੈਨੋਸ ਨੇ ਕਿਹਾ ਹੈ ਕਿ ਚੋਣਾਂ ਨੂੰ ਇੱਕ ਹਫ਼ਤੇ ਤੋਂ ਵੀ ਘੱਟ ਸਮਾਂ ਰਹਿ ਗਿਆ ਹੈ ਤੇ ਲਿਬਰਲ ਤੇ ਕੰਜ਼ਰਵੇਟਿਵ ਵਿਚਕਾਰ ਵੋਟਾਂ ਦੀ ਲੜਾਈ ਨਜ਼ਦੀਕੀ ਬਣਦੀ ਜਾ ਰਹੀ ਹੈ ਤੇ ਸਥਿਰ ਬਣੀ ਹੋਈ ਹੈ। ਹਾਲਾਂਕਿ ਬਹਿਸ ਤੋਂ ਬਾਅਦ ਜਿਹੜਾ ਹੈ ਉਹ ਐਨਡੀਪੀ ਦੀ ਰੇਟਿੰਗ ਕਾਫੀ ਘਟ ਗਈ ਹੈ, ਕਿਉਂਕਿ ਕੈਨੇਡੀਅਨ ਦੋ ਹੀ ਧਿਰਾਂ ਵੱਲ ਵੱਧ ਧਿਆਨ ਦੇ ਰਹੇ ਹਨ। ਨੈਨੋਸ ਨੇ ਅੱਗੇ ਕਿਹਾ ਹੈ ਕਿ ਕੰਜ਼ਰਵੇਟਿਵ ਤੇ ਲਿਬਰਲ ਲਈ ਮੌਜੂਦਾ ਹਾਲਾਤ ਦੇ ਚੱਲਦਿਆਂ ਜ਼ਿਆਦਾਤਰ ਸੰਭਾਵਨਾ ਚੋਣਾਂ ਵਿੱਚ ਬਹੁਮਤ ਵਾਲੀ ਸਰਕਾਰ ਬਣਨ ਦੀ ਹੀ ਆਉਂਦੀ ਹੈ। ਜਦੋਂ ਗੱਲ ਆਉਂਦੀ ਹੈ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਵਜੋਂ ਲੋਕ ਕਿਸ ਨੂੰ ਤਰਜੀਹ ਦੇ ਰਹੇ ਹਨ, ਤਾਂ ਲਿਬਰਲ ਨੇਤਾ ਮਾਰਕ ਕਾਰਨੀ ਨੂੰ ਚੌਦਾਂ ਪੁਆਇੰਟਾਂ ਦੀ ਜਿਹੜੀ ਆ ਉਹ ਉਹਦੇ ਦੂਸਰੇ ਨਾਲੋਂ ਬੜ੍ਹਤ ਹਾਸਲ ਹੈ। ਉਣੰਜਾ ਪ੍ਰਤੀਸ਼ਤ ਨੇ ਉਸ ਨੂੰ ਤੇ ਪੈਂਤੀ ਪ੍ਰਤੀਸ਼ਤ ਲੋਕਾਂ ਨੇ ਪੀਸੀ ਨੇਤਾ ਪੀਅਰ ਪੋਲੀਵਰ ਨੂੰ ਚੁਣਿਆ ਹੈ। ਐਨਡੀਪੀ ਨੇਤਾ ਜਗਮੀਤ ਸਿੰਘ ਦਾ ਚਾਰ ਪ੍ਰਤੀਸ਼ਤ ਨਾਲ ਤੀਜੇ ਸਥਾਨ ਤੇ ਨਾਂ ਬਣਿਆ ਹੋਇਆ ਹੈ। ਨੈਨੋ ਟਰੈਕਿੰਗ ਦੇ ਲਿੰਗ ਤੇ ਉਮਰ ਦੇ ਹਿਸਾਬ ਨਾਲ ਵੀ ਵਿਸ਼ਲੇਸ਼ਣ ਕੀਤਾ ਹੈ ਤੇ ਉਹ ਤੋਂ ਪਤਾ ਚੱਲਦਾ ਹੈ ਕਿ ਔਰਤਾਂ ਮਰਦਾਂ ਦੇ ਮੁਕਾਬਲੇ ਲਿਬਰਲ ਪਾਰਟੀ ਨੂੰ ਵੋਟ ਪਾਉਣ ਦੀ ਜ਼ਿਆਦਾ ਸੰਭਾਵਨਾ ਰੱਖਦੀਆਂ ਹਨ। ਸਰਵੇਖਣ ਕੀਤਾ ਗਿਆ ਕਿ ਇਕਵੰਜਾ ਪ੍ਰਤੀਸ਼ਤ ਔਰਤਾਂ ਨੇ ਕਿਹਾ ਕਿ ਉਹ ਲਿਬਰਲ ਦਾ ਸਮਰਥਨ ਕਰਨਗੀਆਂ, ਜਦੋਂ ਕਿ ਇਕੱਤੀ ਪ੍ਰਤੀਸ਼ਤ ਨੇ ਪੀਸੀ ਪਾਰਟੀ ਨੂੰ ਵੋਟ ਪਾਉਣ ਬਾਰੇ ਕਿਹਾ। ਨੌਂ ਪ੍ਰਤੀਸ਼ਤ ਔਰਤਾਂ ਐਨਡੀਪੀ ਦਾ ਵੀ ਸਮਰਥਨ ਕਰਦੀਆਂ ਨਜ਼ਰ ਆ ਰਹੀਆਂ ਹਨ। ਇਸ ਦੌਰਾਨ ਲਿਬਰਲ ਨੂੰ ਵੋਟ ਪਾਉਣ ਵਾਲੇ ਮਰਦਾਂ ਦੀ ਗਿਣਤੀ ਸੈਂਤੀ ਪਰਸੈਂਟ ਹੈ, ਜਦੋਂ ਕਿ ਕੰਜ਼ਰਵੇਟਿਵ ਲਈ ਸੰਤਾਲੀ ਪਰਸੈਂਟ। ਸਰਵੇਖਣ ਕੀਤੇ ਗਏ ਛੇ ਪ੍ਰਤੀਸ਼ਤ ਮਰਦ ਐਨਡੀਪੀ ਨੂੰ ਵੋਟਾਂ ਪਾ ਸਕਦੇ ਹਨ। ਪਿਛਲੇ ਕੁਝ ਦਿਨਾਂ ਵਿੱਚ ਪੈਂਤੀ ਸਾਲ ਤੋਂ ਘੱਟ ਉਮਰ ਦੇ ਵੋਟਰਾਂ ਵਿੱਚ ਵੀ ਕੰਜ਼ਰਵੇਟਿਵ ਵੱਲ ਝੁਕਾਅ ਵੱਧਦਾ ਵੇਖਿਆ ਗਿਆ ਹੈ। ਸਰਵੇਖਣ ਵਿੱਚ ਪਤਾ ਲੱਗਿਆ ਹੈ ਕਿ ਸੰਤਾਲੀ ਪਰਸੈਂਟ ਜਿਹੜੇ ਪੈਂਤੀ ਸਾਲ ਤੋਂ ਘੱਟ ਉਮਰ ਦੇ, ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦਾ ਸਮਰਥਨ ਕੀਤਾ ਹੈ, ਜਦੋਂ ਕਿ ਲਿਬਰਲ ਲਈ ਤੀਹ ਪਰਸੈਂਟ ਲੋਕਾਂ ਨੇ ਹੀ ਕਿਹਾ ਹੈ। ਗਿਆਰਾਂ ਪ੍ਰਤੀਸ਼ਤ ਨੇ ਐਨਡੀਪੀ ਨੂੰ ਚੁਣਿਆ ਤੇ ਇਸ ਦੌਰਾਨ ਪੈਂਤੀ ਤੋਂ ਚੁਰੰਜਾ ਸਾਲ ਦੀ ਉਮਰ ਜਿਹੜੇ ਮਿਡਲ ਏਜ ਲੋਕ ਆ, ਉਹਨਾਂ ਵਿੱਚ ਵੇਖਿਆ ਗਿਆ ਕਿ ਲਿਬਰਲ ਪਾਰਟੀ ਵੱਲ ਉਹਨਾਂ ਦਾ ਝੁਕਾਅ ਵਧੇਰੇ ਹੈ ਤੇ ਪੀਸੀ ਪਾਰਟੀ ਜਿਹੜੀ ਆ ਉਹਦੇ ਅਠੱਤੀ ਪਰਸੈਂਟ ਦੇ ਮੁਕਾਬਲੇ ਲਿਬਰਲ ਪਾਰਟੀ ਲਈ ਪੰਤਾਲੀ ਪਰਸੈਂਟ ਜਿਹੜਾ ਹੈ ਉਹ ਲੋਕਾਂ ਨੇ ਵੋਟ ਪਾਉਣ ਨੂੰ ਕਿਹਾ। ਸੱਤ ਪਰਸੈਂਟ ਐਨਡੀਪੀ ਨੂੰ ਵੀ ਵੋਟ ਪਾਉਣਗੇ। ਲਿਬਰਲ ਪਾਰਟੀ ਨੇ ਬਜ਼ੁਰਗ ਵੋਟਰਾਂ ਵਿੱਚ ਵੀ ਕਾਫੀ ਬਿਹਤਰ ਪਕੜ ਬਣਾਈ ਹੈ। ਪਚਵੰਜਾ ਸਾਲ ਤੇ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚੋਂ ਤਰਵੰਜਾ ਪ੍ਰਤੀਸ਼ਤ ਨੇ ਕਿਹਾ ਹੈ ਕਿ ਉਹ ਲਿਬਰਲ ਪਾਰਟੀ ਦਾ ਸਮਰਥਨ ਕਰਨਗੇ, ਜਦੋਂ ਕਿ ਪੀਸੀ ਪਾਰਟੀ ਲਈ ਵੱਡੀ ਉਮਰ ਦੇ ਸਿਰਫ ਤੇਤੀ ਪਰਸੈਂਟ ਲੋਕ ਹੀ ਸਮਰਥਨ ਕਰਦੇ ਨਜ਼ਰ ਆ ਰਹੇ ਹਨ। ਇਸ ਉਮਰ ਸ਼੍ਰੇਣੀ ਦੇ ਛੇ ਪ੍ਰਤੀਸ਼ਤ ਨੇ ਐਨਡੀਪੀ ਨੂੰ ਵੀ ਚੁਣਿਆ ਹੈ। ਜੇਕਰ ਰੀਜਨਲ ਸਪੋਰਟ, ਯਾਨੀ ਕਿ ਖੇਤਰੀ ਤੌਰ ਤੇ ਜਾਂ ਪ੍ਰੋਵਿੰਸ ਦੇ ਮੁਤਾਬਕ ਆਪਾਂ ਇਹਨਾਂ ਦੀ ਸਪੋਰਟ ਦੀ ਗੱਲ ਕਰੀਏ, ਤਾਂ ਐਟਲਾਂਟਿਕ, ਓਨਟਾਰੀਓ, ਕਿਊਬਕ ਅਤੇ ਬੀਸੀ ਵਿੱਚ ਲਿਬਰਲ ਕਾਫੀ ਅੱਗੇ ਹਨ, ਜਦੋਂ ਕਿ ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਵਿੱਚ ਕੰਜ਼ਰਵੇਟਿਵ ਪਾਰਟੀ ਲੀਡ ਲੈ ਰਹੀ ਹੈ। ਅੰਟਾਰੀਓ ਵਿੱਚ ਲਿਬਰਲਾਂ ਦੀ ਲੀਡ ਪਿਛਲੇ ਰੋਲਿੰਗ ਸੈਂਪਲ ਵਿੱਚ ਤੇਰਾਂ ਪੁਆਇੰਟ ਅੱਗੇ ਤੇ ਅੱਠ ਅੰਕਾਂ ਨਾਲ ਹੋਰ ਵੱਧ ਗਈ ਹੈ ਤੇ ਪੀਸੀ ਪਾਰਟੀ ਦੇ ਮੁਕਾਬਲੇ ਅਠਤਾਲੀ ਪਰਸੈਂਟ ਤੇ ਹੈ, ਜਦੋਂ ਜੋ ਕਈ ਅੰਕ ਵਧੇ ਹਨ ਅਤੇ ਕੰਜ਼ਰਵੇਟਿਵ ਚਾਲੀ ਪਰਸੈਂਟ ਦੇ ਉੱਤੇ ਖੜੇ ਹਨ। ਇਸ ਦੌਰਾਨ ਐਨਡੀਪੀ ਕਈ ਅੰਕ ਡਿੱਗ ਕੇ ਸੱਤ ਪ੍ਰਤੀਸ਼ਤ ਤੇ ਆ ਗਈ ਹੈ। ਲਿਬਰਲ ਪਾਰਟੀ ਨੇ ਕਿਊਬਕ ਵਿੱਚ ਆਪਣੀ ਲੀਡ ਜਾਰੀ ਰੱਖੀ ਹੈ ਅਤੇ ਪੀਸੀ ਅਤੇ ਜਿਹੜੀ ਬਲਾਕ ਕਿਊਬਕ ਹੈ ਉਹ ਲਗਭਗ ਹੁਣ ਨੇੜੇ ਤੇੜੇ ਨੇ, ਪਰ ਲਿਬਰਲ ਜਿਹੜੇ ਉਹ ਬਤਾਲੀ ਪਰਸੈਂਟ ਨੇ ਤੇ ਔਰ ਦੂਜੀਆਂ ਦੋਨੇ ਪਾਰਟੀਆਂ ਜਿਹੜੀਆਂ ਨੇ ਪੀਸੀ ਪੱਚੀ ਤੇ ਤੇ ਜਿਹੜੇ ਕਿਊਬਿਕਸ ਨੇ ਉਹ ਚੌਵੀ ਪਰਸੈਂਟ ਜਿਹੜੇ ਆ ਉੱਥੇ ਖੜੇ ਹਨ। ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਵਿੱਚ ਪੀਸੀ ਪਾਰਟੀ ਬਹੁਤ ਅੱਗੇ ਹੈ। ਸਰਵੇਖਣ ਕੀਤੇ ਗਏ ਪਚਵੰਜਾ ਪ੍ਰਤੀਸ਼ਤ ਲੋਕਾਂ ਨੇ ਉਹਨਾਂ ਦਾ ਸਮਰਥਨ ਕੀਤਾ ਹੈ, ਜਦੋਂ ਕਿ ਲਿਬਰਲ ਪਾਰਟੀ ਲਈ ਸਿਰਫ ਚੌਂਤੀ ਪਰਸੈਂਟ ਲੋਕ ਹੀ ਅੱਗੇ ਆ ਰਹੇ ਹਨ। ਐਨਡੀਪੀ ਨੌਂ ਪ੍ਰਤੀਸ਼ਤ ਤੇ ਹੈ ਤੇ ਬੀਸੀ ਵਿੱਚ ਕੱਲ ਬਰਾਬਰੀ ਤੋਂ ਬਾਅਦ ਲਿਬਰਲ ਪਾਰਟੀ ਥੋੜੀ ਅੱਗੇ ਵਧੀ ਹੈ ਅਤੇ ਉਹ ਪੀਸੀ ਦੇ ਅਠੱਤੀ ਪਰਸੈਂਟ ਦੇ ਮੁਕਾਬਲੇ ਇਕਤਾਲੀ ਪਰਸੈਂਟ ਤੇ ਪਹੁੰਚ ਗਈ ਹੈ। ਐਨਡੀਪੀ ਸੋਲ੍ਹਵੇਂ ਸਥਾਨ ਤੇ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਇੱਕ ਦਿਨ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਸੁਰੱਖਿਆ ਬਾਰੇ ਕੈਬਨਿਟ ਕਮੇਟੀ ਸੀਸੀਐਸ ਦੀ ਮੀਟਿੰਗ ਦੀ ਪ੍ਰਧਾਨਗੀ ਕੀਤੀ, ਤਾਂ ਜੋ ਸਥਿਤੀ ਦਾ ਜਾਇਜ਼ਾ ਲਿਆ ਜਾ ਸਕੇ ਤੇ ਸਰਕਾਰ ਦੀ ਰਣਨੀਤੀ ਤੇ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਪ੍ਰਧਾਨ ਮੰਤਰੀ ਤੋਂ ਇਲਾਵਾ ਮੀਟਿੰਗ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ, ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਤੇ ਸੀਨੀਅਰ ਬਿਊਰੋਕਰੇਟ ਵੀ ਮੌਜੂਦ ਸਨ। ਸ਼ਾਹ ਨੇ ਪ੍ਰਧਾਨ ਮੰਤਰੀ ਨੂੰ ਹਮਲੇ ਬਾਰੇ ਜਾਣਕਾਰੀ ਦਿੱਤੀ ਤੇ ਇਸ ਤੋਂ ਬਾਅਦ ਚੁੱਕੇ ਜਾਣ ਵਾਲੇ ਕਦਮਾਂ ਤੇ ਚਰਚਾ ਕੀਤੀ ਗਈ। ਮੀਟਿੰਗ ਵਿੱਚ ਕੈਬਨਿਟ ਸਕੱਤਰ ਟੀ ਵੀ ਸੋਮਨਾਥਨ, ਰੱਖਿਆ ਸਕੱਤਰ ਰਕੇਸ਼ ਕੁਮਾਰ ਸਿੰਘ ਤੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਸਣੇ ਪ੍ਰਧਾਨ ਮੰਤਰੀ ਦੇ ਦੋਵੇਂ ਪ੍ਰਿੰਸੀਪਲ ਸਕੱਤਰ ਪੀ ਕੇ ਮਿਸ਼ਰਾ ਤੇ ਸ਼ਕਤੀਕਾਂਤਾ ਦਾਸ ਹਾਜ਼ਰ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਹੀ ਆਪਣਾ ਵਿਦੇਸ਼ ਦੌਰਾ ਵਿਚਾਲੇ ਛੱਡ ਕੇ ਸਾਊਦੀ ਅਰਬ ਤੋਂ ਵਾਪਸ ਪਰਤੇ ਹਨ।
ਇਸੇ ਤਰ੍ਹਾਂ ਨਿਰਮਲਾ ਸੀਤਾਰਮਨ ਜੋ ਅਮਰੀਕਾ ਵਿੱਚ ਹਨ, ਉਹ ਵੀ ਆਪਣਾ ਦੌਰਾ ਵਿੱਚੇ ਛੱਡ ਕੇ ਵਾਪਸ ਹਿੰਦੁਸਤਾਨ ਵੱਲ ਨੂੰ ਪਰਤ ਗਏ ਹਨ। ਉਹ ਵੀ ਇਸ ਕਮੇਟੀ ਦੇ ਮੈਂਬਰ ਹੈ, ਪਰ ਉਹ ਰਸਤੇ 'ਚ ਹੋਣ ਕਰਕੇ ਇਹਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਪ੍ਰਧਾਨ ਮੰਤਰੀ ਨੇ ਵਿਦੇਸ਼ ਦੌਰੇ ਤੋਂ ਪਰਤਦਿਆਂ ਹੀ ਹਵਾਈ ਅੱਡੇ ਤੇ ਇੱਕ ਮੀਟਿੰਗ ਕੀਤੀ ਸੀ, ਜਿੱਥੇ ਉਹਨਾਂ ਜੈ ਸ਼ੰਕਰ ਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨਾਲ ਜੰਮੂ ਕਸ਼ਮੀਰ ਅੱਤਵਾਦੀ ਹਮਲੇ ਬਾਰੇ ਜਾਣਕਾਰੀ ਲਈ ਤੇ ਚਰਚਾ ਕੀਤੀ। ਵਿਦੇਸ਼ ਸਕੱਤਰ ਵਿਕਰਮ ਮਿਸ਼ਰੀ ਵੀ ਮੀਟਿੰਗ ਦਾ ਹਿੱਸਾ ਸਨ। ਇਸ ਤੋਂ ਪਹਿਲਾਂ ਦਿਨ ਦੇ ਸਮੇਂ ਅਮਿਤ ਸ਼ਾਹ ਨੇ ਪਹਿਲਗਾਮ ਵਿੱਚ ਬੈਸਰਨ ਦਾ ਦੌਰਾ ਕੀਤਾ, ਜਿੱਥੇ ਮੰਗਲਵਾਰ ਸ਼ਾਮ ਨੂੰ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਤੇ ਨਾਲ ਹੀ ਹਸਪਤਾਲ ਦਾ ਵੀ ਦੌਰਾ ਕੀਤਾ ਜਿੱਥੇ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਮੀਟਿੰਗ ਵਿੱਚ ਕਈ ਮਹੱਤਵਪੂਰਨ ਫੈਸਲੇ ਲਏ ਗਏ ਹਨ, ਜਿਸ ਵਿੱਚ ਪਾਕਿਸਤਾਨ ਨਾਲ ਜਿਹੜੀ ਸਿੰਧੂ ਜਲ ਸੰਧੀ ਹੈ, ਜਿਹੜੀ ਬੜੀ ਚਰਚਿਤ, ਉਹਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਇਹਦੇ ਨਾਲ ਹੀ ਅਟਾਰੀ ਸਰਹੱਦ ਨੂੰ ਵੀ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਬੜੀ ਤਲਖੀ ਜਿਹੜੀ ਹੈ ਇਹਨਾਂ ਫੈਸਲਿਆਂ ਨਾਲ ਵੱਧ ਸਕਦੀ ਹੈ। ਦੂਜੇ ਪਾਸੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਵੀ ਵੀਰਵਾਰ ਸਵੇਰੇ ਰਾਸ਼ਟਰੀ ਸੁਰੱਖਿਆ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਬੁੱਧਵਾਰ ਨੂੰ ਨਵੀਂ ਦਿੱਲੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਕੈਬਨਿਟ ਕਮੇਟੀ ਔਨ ਸੁਰੱਖਿਆ ਜਿਹੜੀ ਸੀ ਸੀ ਐਸ ਦੀ ਮੀਟਿੰਗ ਹੋਈ ਸੀ, ਇਹਦੇ ਜਵਾਬ ਵਿੱਚ ਹੁਣ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇਹ ਮੀਟਿੰਗ ਬੁਲਾਈ ਹੈ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤਾ ਹੈ ਕਿ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਅੱਜ ਸ਼ਾਮ ਭਾਰਤ ਸਰਕਾਰ ਵੱਲੋਂ ਜਾਰੀ ਬਿਆਨ ਦਾ ਜਵਾਬ ਦੇਣ ਲਈ ਵੀਰਵਾਰ ਸਵੇਰੇ ਰਾਸ਼ਟਰੀ ਸੁਰੱਖਿਆ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ। ਸਾਬਕਾ ਪਾਕਿਸਤਾਨੀ ਜਿਹੜੇ ਮੰਤਰੀ ਹੈ ਚੌਧਰੀ ਫਵਾਦ ਹੁਸੈਨ ਨੇ ਭਾਰਤ ਦੇ ਫੈਸਲਿਆਂ ਤੇ ਟਿੱਪਣੀ ਕੀਤੀ ਹੈ, ਜਿਸ ਵਿੱਚ ਪੀਟੀਆਈ ਦੇ ਨੇਤਾ ਤੇ ਪਾਕਿਸਤਾਨ ਦੇ ਸਾਬਕਾ ਸੂਚਨਾ ਤੇ ਤਕਨਾਲੋਜੀ ਮੰਤਰੀ ਚੌਧਰੀ ਫਵਾਦ ਹੁਸੈਨ ਨੇ ਕਿਹਾ ਹੈ ਕਿ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਭਾਰਤ ਭਾਰਤੀ ਬੇਸਨ ਸੰਧੀ ਯਾਨੀ ਕਿ ਇੰਡਸ ਸੰਧੀ ਨੂੰ ਰੋਕ ਹੀ ਨਹੀਂ ਸਕਦਾ। ਅਜਿਹਾ ਕਰਨਾ ਸੰਧੀ ਕਾਨੂੰਨਾਂ ਦੀ ਘੋਰ ਉਲੰਘਣਾ ਹੋਵੇਗੀ। ਉਹਨਾਂ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਇਸ ਬਚਕਾਨਾ ਫੈਸਲੇ ਦਾ ਅਸਰ Punjab ਅਤੇ ਸਿੰਧ ਦੇ ਗਰੀਬ ਕਿਸਾਨਾਂ ਦੇ ਉੱਤੇ ਪਵੇਗਾ। ਸੋ ਕਸ਼ਮੀਰ ਦੇ ਪਹਿਲਗਾਮ ਵਿੱਚ ਕੱਲ੍ਹ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੁਨੀਆ ਦੇ ਭਰ ਦੇ ਮੁਲਕਾਂ ਤੋਂ ਭਾਰਤ ਪ੍ਰਤੀ ਸਮਰਥਨ ਤੇ ਪੀੜਤਾਂ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸੁਪਰ ਪਾਵਰ ਅਮਰੀਕਾ, ਰੂਸ, ਇਜ਼ਰਾਈਲ, ਯੂਰਪੀ union, Britain, Italy, Japan, Saudi Arab ਦੇ ਨਾਲ ਨਾਲ ਭਾਰਤ ਦੇ ਗੁਆਂਢੀ ਪਾਕਿਸਤਾਨ, ਬੰਗਲਾਦੇਸ਼, ਨੇਪਾਲ ਤੇ ਚੀਨ ਵੀ ਸ਼ਾਮਲ ਹਨ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਹਮਲੇ ਵਿੱਚ ਪੰਜ ਅੱਤਵਾਦੀ ਸ਼ਾਮਲ ਸਨ। ਇਹਨਾਂ ਵਿੱਚੋਂ ਦੋ ਉੱਥੋਂ ਦੇ ਲੋਕਲ ਕਸ਼ਮੀਰੀ ਸਨ ਤੇ ਤਿੰਨ ਪਾਕਿਸਤਾਨ ਤੋਂ ਆਏ ਹੋਏ ਅੱਤਵਾਦੀ ਸਨ। ਪੁਲਿਸ ਨੇ ਪੁੱਛਗਿੱਛ ਲਈ ਕਈ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੋਇਆ ਹੈ। ਪਹਿਲਗਾਮ ਵਿੱਚ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੁਨੀਆ ਭਰ ਦੇ ਚੋਟੀ ਦੇ ਨੇਤਾਵਾਂ ਨੇ ਹਮਲੇ ਦੀ ਨਿੰਦਾ ਕੀਤੀ ਤੇ ਭਾਰਤ ਨਾਲ ਇਕਜੁੱਟਤਾ ਦਿਖਾਈ ਹੈ। ਭਾਰਤ ਦੇ ਦੌਰੇ ਤੇ ਗਏ ਹੋਏ ਅਮਰੀਕੀ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਹੈ ਕਿ ਊਸ਼ਾ ਤੇ ਮੈਂ ਭਾਰਤ ਦੇ ਪਹਿਲਗਾਮ ਵਿੱਚ ਹੋਏ ਭਿਆਨਕ ਅੱਤਵਾਦੀ ਹਮਲੇ ਦੇ ਪੀੜਤਾਂ ਪ੍ਰਤੀ ਆਪਣੀ ਸੰਵੇਦਨਾ ਭੇਜਦੇ ਹਾਂ। ਪਿਛਲੇ ਕੁਝ ਦਿਨਾਂ ਤੋਂ ਅਸੀਂ ਇਸ ਅਤੇ ਇਸ ਦੇ ਲੋਕਾਂ ਦੀ ਸੁੰਦਰਤਾ ਤੋਂ ਪ੍ਰਭਾਵਿਤ ਹੋਏ ਹਾਂ। ਇਸ ਭਿਆਨਕ ਹਮਲੇ ਵਿੱਚ ਸਾਡੇ ਵਿਚਾਰ ਅਤੇ ਪ੍ਰਾਰਥਨਾਵਾਂ ਉਹਨਾਂ ਦੇ ਨਾਲ ਹਨ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਇਸ ਨੂੰ ਇੱਕ ਵਹਿਸ਼ੀ ਹਮਲਾ ਕਿਹਾ ਹੈ ਅਤੇ ਕਿਹਾ ਹੈ ਕਿ ਕੱਟੜਵਾਦ ਵਿਰੁੱਧ ਲੜਾਈ ਵਿੱਚ ਭਾਰਤ ਦੇ ਨਾਲ ਇਜ਼ਰਾਈਲ ਖੜਾ ਹੈ। ਉਹਨਾਂ ਟਵਿੱਟਰ ਤੇ ਲਿਖਿਆ ਕਿ ਮੇਰੇ ਦੋਸਤ ਨਰਿੰਦਰ ਮੋਦੀ, ਜੋ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਵਹਿਸ਼ੀ ਅੱਤਵਾਦੀ ਹਮਲੇ ਤੋਂ ਬਹੁਤ ਦੁਖੀ ਹਨ, ਜਿਸ ਵਿੱਚ ਦਰਜਨਾਂ ਨਿਰਦੋਸ਼ ਲੋਕ ਮਾਰੇ ਗਏ ਹਨ ਅਤੇ ਜ਼ਖਮੀ ਹੋਏ ਹਨ। ਸਾਡੀਆਂ ਵੀ ਸੰਵੇਦਨਾਵਾਂ ਤੇ ਪ੍ਰਾਰਥਨਾਵਾਂ ਪੀੜਤਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਨ। ਇਜ਼ਰਾਈਲ ਅੱਤਵਾਦ ਵਿਰੁੱਧ ਲੜਾਈ ਵਿੱਚ ਭਾਰਤ ਦੇ ਨਾਲ ਖੜਾ ਹੈ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਅੱਜ ਇੱਥੇ ਕਿਹਾ ਕਿ ਸਰਕਾਰ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਮੱਦੇਨਜ਼ਰ ਸਰਬ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਧਿਰਾਂ ਨਾਲ ਅੱਤਵਾਦ ਦੀ ਚੁਣੌਤੀ ਨਾਲ ਨਜਿੱਠਣ ਬਾਰੇ ਚਰਚਾ ਕਰਨੀ ਚਾਹੀਦੀ ਹੈ ਤੇ ਉਹਨਾਂ ਨੇ ਸੁਝਾਅ ਵੀ ਲੈਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਅੱਤਵਾਦ ਖਿਲਾਫ ਲੜਾਈ 'ਚ ਸਾਰੇ ਲੋਕ ਸਰਕਾਰ ਦੇ ਨਾਲ ਇਕਜੁੱਟ ਹੋ ਕੇ ਖੜੇ ਹਨ ਅਤੇ ਅੱਤਵਾਦੀਆਂ ਦੀ ਇਸ ਕਾਰਵਾਈ ਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ। ਖੜਗੇ ਨੇ ਕਿਹਾ ਕਿ ਪਹਿਲਗਾਮ ਹਮਲਾ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਕਾਇਰਾਨਾ ਹਮਲਾ ਹੈ। ਸਾਲ ਦੋ ਹਜ਼ਾਰ ਵਿੱਚ ਹੋਏ ਚਿੱਟੀ ਸਿੰਘਪੁਰਾ ਨਰਸੰਹਾਰ ਤੋਂ ਮਗਰੋਂ ਇਹ ਹਮਲਾ ਅੱਤਵਾਦੀਆਂ ਅਤੇ ਵੱਖਵਾਦੀਆਂ ਵੱਲੋਂ ਕੀਤੇ ਗਏ ਸਭ ਤੋਂ ਘਿਨਾਉਣੇ ਹਮਲਿਆਂ ਵਿੱਚ ਸ਼ਾਮਲ ਹੈ। ਚਿੱਟੀ ਸਿੰਘਪੁਰਾ ਵਿੱਚ ਜਦੋਂ ਬਿਲ ਕਲਿੰਟਨ ਗਏ ਸਨ ਤੇ ਪੈਂਤੀ ਸਿੱਖਾਂ ਨੂੰ ਜਿਹੜਾ ਉਹ ਟਾਰਗੇਟ ਕਰਕੇ ਮਾਰ ਦਿੱਤਾ ਗਿਆ ਸੀ, ਤੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਹਨ ਕਿ ਜਿਸ ਤਰੀਕੇ ਨਾਲ ਉਹਦੇ ਬਦਲੇ ਵਿੱਚ ਪੰਜ ਮਜ਼ਦੂਰਾਂ ਨੂੰ ਮਾਰ ਦਿੱਤਾ ਗਿਆ ਸੀ ਤੇ ਗੱਲ ਆਈ ਗਈ ਹੋ ਗਈ ਸੀ, ਹੁਣ ਵੀ ਕਿਤੇ ਇਦਾਂ ਨਾ ਹੋਵੇ ਕਿ ਆਮ ਲੋਕ ਜਿਹੜੇ ਆ ਉਹ ਹੁਣ ਸੁਰੱਖਿਆ ਸੈਨਾਵਾਂ ਦੇ ਸਖਤੀ ਦਾ ਸ਼ਿਕਾਰ ਹੋਣ। ਚਾਹੀਦਾ ਇਹ ਆ ਕਿ ਪੂਰੀ ਪੁਣਛਣ ਕਰਕੇ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਲੱਭਿਆ ਜਾਵੇ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਜਿਹੜੇ ਅਖਬਾਰੀ ਬਿਆਨ ਆ ਰਹੇ ਆ ਉਹ ਘੱਟ ਹੋਣੇ ਚਾਹੀਦੇ ਆ ਤਾਂ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਤਲਖੀ ਆ ਇਹਨੂੰ ਘਟਾਇਆ ਜਾ ਸਕੇ। ਇੱਕ ਖਬਰ ਆਖਰੀ ਜਿਹੜੀ, ਤੁਰਕੀ ਦੇ ਇਸਤਾਂਬੁਲ ਵਿੱਚ ਲਗਾਤਾਰ ਕਈ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਇਹਨਾਂ ਵਿੱਚੋਂ ਪਹਿਲਾ ਝਟਕਾ ਉੱਥੋਂ ਦੇ ਟਾਈਮ ਮੁਤਾਬਕ ਸਵਾ ਬਾਰਾਂ ਦੇ ਕਰੀਬ, ਯਾਨੀ ਕਿ ਬਾਰਾਂ ਵੱਜ ਕੇ ਤੇਰਾਂ ਵਜੇ ਮਹਿਸੂਸ ਕੀਤਾ ਗਿਆ ਸੀ। ਇਹਦੀ ਤੀਬਰਤਾ ਭਾਵੇਂ ਤਿੰਨ ਪੁਆਇੰਟ ਨੌਂ ਸੀ, ਪਰ ਕੁਝ ਹੀ ਮਿੰਟਾਂ ਬਾਅਦ ਫਿਰ ਇੱਕ ਵੱਡਾ ਝਟਕਾ ਆਇਆ ਜਿਹੜਾ ਬਾਰਾਂ ਵੱਜ ਕੇ ਉਣੰਜਾ ਮਿੰਟ ਤੇ ਆਇਆ ਅਤੇ ਇਹਦੀ ਤੀਬਰਤਾ ਛੇ ਪੁਆਇੰਟ ਦੋ ਸੀ ਅਤੇ ਦੋ ਮਿੰਟ ਬਾਅਦ ਹੀ ਫਿਰ ਇੱਕ ਤੀਜਾ ਝਟਕਾ ਵੀ ਆਇਆ ਜਿਹਦੀ ਤੀਬਰਤਾ ਚਾਰ ਪੁਆਇੰਟ ਚਾਰ ਸੀ। ਆਮ ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਦੇ ਤੇਜ਼ ਤੇ ਲਗਾਤਾਰ ਭੁਚਾਲ ਦੇ ਝਟਕੇ ਨਹੀਂ ਵੇਖੇ। ਭੁਚਾਲ ਆਉਣ ਤੋਂ ਬਾਅਦ ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ ਤੇ ਬਾਹਰ ਇਕੱਠੇ ਹੋ ਗਏ ਔਰ ਲੋਕ ਘਬਰਾਏ ਹੋਏ ਸਨ ਤੇ ਸਦਮੇ 'ਚ ਸਨ। ਫਿਲਹਾਲ ਇਸਤਾਂਬੁਲ ਵਿੱਚ ਭੁਚਾਲ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ। ਇਹ ਸੀ ਜੀ ਸਾਡਾ ਅੱਜ ਦਾ ਸਮਾਚਾਰ ਬੁਲੇਟਿਨ। ਕੱਲ ਨੂੰ ਫਿਰ ਮਿਲਦੇ ਆ। ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।